ਮੇਰਾ ਨਾਮ ਜੀਤ ਹੈ ਤੇ ਮੈਂ ਜਦੋਂ 3 ਕੁ ਸਾਲਾਂ ਦਾ ਸੀ ਤਾਂ ਮੇਰੀ ਮਾਂ ਦੇ ਜੌੜੇ ਬੱਚੇ ਇੱਕ ਕੁੜੀ ਤੇ ਮੁੰਡਾ ਹੋਏ ਸਨ। ਮੇਰੀਆਂ ਮਾਸੀਆਂ ਕੁਆਰੀਆਂ ਸੀ ਤੇ ਮਾਸੀਆਂ ਨੇ ਮੈਨੂੰ ਨਾਨਕੇ ਪਿੰਡ ਹੀ ਰੱਖ ਲਿਆ। ਮੇਰੀ ਮਾਂ ਨੂੰ ਕਹਿਣ ਲੱਗੀਆਂ, ਭੈਣੇ, ਤਿੰਨ ਬੱਚਿਆਂ ਦੀ ਦੇਖਭਾਲ ਕਰਨੀ ਤੈਨੂੰ ਔਖੀ ਹੋਊਗੀ, ਨਾਲੇ ਜੀਤ ਨਾਲ ਤਾਂ ਸਾਡਾ ਬਾਹਲਾ ਹੀ ਮੋਹ ਆ। ਮੇਰੀਆਂ ਮਾਸੀਆਂ ਮੈਨੂੰ ਬਹੁਤ ਲਾਡ ਲਡਾਉਂਦੀਆਂ ਸੀ। ਫਿਰ ਮੈਂ ਆਪਣੇ ਪਿੰਡ ਹੀ ਨਾ ਆਇਆ। ਮੈਂ ਆਪਣੇ ਪਿੰਡ ਆ ਕੇ ਜੀਅ ਵੀ ਨਹੀਂ ਲਾਉਂਦਾ ਸੀ ਤੇ ਫਿਰ ਮੈਂ ਆਪਣੇ ਨਾਨਕੇ ਘਰ ਹੀ ਰਹਿਣ ਲੱਗ ਪਿਆ ਸੀ। ਉੱਥੇ ਹੀ ਮੈਂ ਪੜ੍ਹਿਆ ਸੀ ਤੇ ਮਾਸੀਆਂ ਦਾ ਵਿਆਹ ਹੋ ਗਿਆ ਸੀ। ਹੁਣ ਉਹ ਆਪਣੇ ਸਹੁਰੇ ਘਰ ਵਿੱਚ ਸੀ, ਪਰ ਮੇਰਾ ਮਾਮਾ ਹਾਲੇ ਕੁਆਰਾ ਸੀ। ਉਸ ਦਾ ਵਿਆਹ ਰੱਖ ਦਿੱਤਾ ਗਿਆ। ਥੋੜ੍ਹੇ ਦਿਨਾਂ ਤੱਕ ਹੀ ਉਸ ਦਾ ਵਿਆਹ ਹੋਣਾ ਸੀ। ਮੈਂ ਆਪਣੇ ਨਾਨਕੇ ਘਰ ਹੀ BA ਕਰਨ ਤੋਂ ਬਾਅਦ ਉੱਥੇ ਹੀ ਫੇਰ ਕੰਮ ਸਿੱਖਣ ਲੱਗ ਪਿਆ ਸੀ, ਕਿਉਂਕਿ ਮੈਨੂੰ ਨੌਕਰੀ ਨਹੀਂ ਮਿਲੀ ਸੀ। ਤਾਂ ਮੈਨੂੰ ਮੇਰਾ ਮਾਮਾ ਤੇ ਮਾਸੀ ਕਹਿਣ ਲੱਗ ਪਏ ਕਿ ਨੌਕਰੀਆਂ ਹੁਣ ਕਿੱਥੇ ਮਿਲਦੀਆਂ ਨੇ, ਤੂੰ ਕੋਈ ਕੰਮ ਸਿੱਖ ਲੈ। ਮੇਰੀ ਉਮਰ 21 ਸਾਲਾਂ ਦੀ ਹੋ ਗਈ ਸੀ। ਮੇਰੀ ਮਾਂ ਦਾ ਮੈਨੂੰ ਫੋਨ ਆਇਆ ਤਾਂ ਕਹਿਣ ਲੱਗੀ, ਹੁਣ ਅਸੀਂ ਤੈਨੂੰ ਆਪਣੇ ਕੋਲ ਲੈ ਕੇ ਜਾਣਾ ਤੇ ਤੇਰਾ ਵਿਆਹ ਵੀ ਕਰਨਾ। ਮੈਂ ਕਹਿ ਦਿੰਦਾ ਸੀ, ਮਾਂ, ਹਾਲੇ ਮੈਂ ਵਿਆਹ ਨਹੀਂ ਕਰਾਉਣਾ। ਮੈਂ ਹਜੇ ਕੰਮ ਸਿੱਖ ਕੇ ਆਪਣੇ ਪੈਰਾਂ 'ਤੇ ਖੜ੍ਹੇ ਹੋਣਾ ਚਾਹੁੰਦਾ। ਜੇ ਮੈਂ ਪੈਸੇ ਕਮਾਊਂਗਾ ਤਾਂ ਹੀ ਫਿਰ ਵਧੀਆ ਵਿਆਹ ਕਰਾਊਂਗਾ। ਨਾਲੇ ਮੇਰੀ ਹਜੇ ਮਾਮਾ ਕੁਆਰਾ ਬੈਠਾ, ਇਸ ਦਾ ਵਿਆਹ ਨਹੀਂ ਹੋਇਆ ਤੇ ਤੁਸੀਂ ਇਹਨਾਂ ਦਾ ਵਿਆਹ ਕਰੋ। ਤੁਸੀਂ ਮੇਰਾ ਵਿਆਹ ਇਹਨਾਂ ਤੋਂ ਪਹਿਲਾਂ ਕਿੱਦਾਂ ਕਰ ਸਕਦੇ ਹੋ? ਮੇਰੀ ਮਾਂ ਕਹਿਣ ਲੱਗੀ, ਕੋਈ ਗੱਲ ਨਹੀਂ, ਤੇਰੇ ਮਾਮੇ ਦਾ ਵਿਆਹ ਤਾਂ ਥੋੜ੍ਹੇ ਦਿਨਾਂ ਬਾਅਦ ਹੋ ਹੀ ਜਾਣਾ। 20 ਕੁ ਦਿਨਾਂ ਬਾਅਦ ਮੇਰੇ ਮਾਮੇ ਦਾ ਵਿਆਹ ਹੋ ਗਿਆ ਸੀ। ਅਸੀਂ ਮਾਮੇ ਦੇ ਵਿਆਹ ਵਿੱਚ ਬਹੁਤ ਜ਼ਿਆਦਾ ਇੰਜੋਏ ਕੀਤਾ। ਅਸੀਂ ਬਹੁਤ ਮਸਤੀ ਕੀਤੀ। ਮਾਮੇ ਦੀ ਸੁਹਾਗ ਰਾਤ ਵਾਲੇ ਦਿਨ ਮੈਂ ਆਪਣੇ ਹੱਥੀਂ ਉਸ ਦਾ ਕਮਰਾ ਸਜਾਇਆ। ਮੇਰੀ ਆਪਣੇ ਮਾਮੇ ਨਾਲ ਦੋਸਤਾਂ ਵਾਂਗ ਬਣਦੀ ਸੀ ਅਤੇ ਉਸ ਨੂੰ ਮੈਂ ਸੁਹਾਗ ਰਾਤ ਨੂੰ ਉਸ ਦੇ ਕਮਰੇ ਵਿੱਚ ਛੱਡ ਕੇ ਵੀ ਆਇਆ ਤੇ ਨਾਲੇ ਮੈਂ ਉਸ ਨੂੰ ਮਜ਼ਾਕ ਕਰਦਾ ਸੀ ਕਿ ਮਾਮੀ ਤੋਂ ਪਹਿਲਾਂ ਮੈਂ ਸ਼ਗਨ ਵੀ ਮੰਗਿਆ। ਫਿਰ ਮੈਂ ਬਾਹਰ ਨਿਕਲਿਆ। ਮਾਮਾ ਤੇ ਮਾਮੀ ਤੇ ਮੈਂ, ਮਾਸੀ ਜੀ ਅਸੀਂ ਬਹੁਤ ਹੀ ਹੱਸ ਰਹੇ ਸੀ। ਮਾਮਾ ਮੇਰਾ ਦੁਬਈ ਤੋਂ ਵਿਆਹ ਕਰਾਉਣ ਲਈ ਆਇਆ ਹੋਇਆ ਸੀ। ਮੇਰਾ ਮਾਮਾ ਬਹੁਤ ਹੀ ਸੋਹਣਾ ਸੀ, ਪਰ ਮਾਮੀ ਮਾਮੇ ਨਾਲੋਂ ਵੀ ਜ਼ਿਆਦਾ ਸੋਹਣੀ ਸੀ। ਮਾਮਾ ਵਿਆਹ ਤੋਂ ਇੱਕ ਮਹੀਨੇ ਬਾਅਦ ਹੀ ਚਲਾ ਗਿਆ ਤੇ ਹੁਣ ਘਰ ਵਿੱਚ ਮੈਂ ਤੇ ਨਾਨੀ ਤੇ ਮਾਮੀ ਤਿੰਨੋਂ ਹੀ ਰਹਿ ਗਏ ਸੀ। ਮਾਮੇ ਦੀ ਜ਼ਮੀਨ ਦੋ ਪਾਸੇ ਸੀ ਤੇ ਸਾਰਾ ਕੰਮ ਮੈਂ ਹੀ ਸਾਂਭਦਾ ਹੁੰਦਾ ਸੀ। ਨਾਲੇ ਮੈਂ ਆਪਣਾ ਕੰਮ ਕਰਦਾ ਤੇ ਨਾਲੇ ਮਾਮੇ ਦੀ ਖੇਤੀਬਾੜੀ ਕਰਦਾ ਸੀ। ਇਸ ਕਰਕੇ ਤਾਂ ਮਾਮਾ ਮੈਨੂੰ ਜਾਣ ਨਹੀਂ ਦਿੰਦਾ ਸੀ। ਕਹਿ ਦਿੰਦਾ ਸੀ, ਸਾਡੇ ਕੋਲ ਹੀ ਰਹਿ, ਕਿਉਂਕਿ ਰੱਬ ਦੀ ਕਿਰਪਾ ਨਾਲ ਮੇਰੇ ਹੱਥੋਂ ਫਸਲ ਬੜੀ ਚੰਗੀ ਹੋ ਜਾਂਦੀ ਸੀ ਤੇ ਮਾਮੇ ਨੂੰ ਬੜਾ ਮੁਨਾਫਾ ਮਿਲਦਾ ਸੀ। ਮੈਂ ਜਦੋਂ ਕੰਮ ਤੋਂ ਆਉਂਦਾ ਤਾਂ ਮੇਰੀ ਮਾਮੀ ਮੇਰੇ ਲਈ ਪਾਣੀ ਲੈ ਕੇ ਆਉਂਦੀ ਤੇ ਫਿਰ ਚਾਹ ਬਣਾ ਕੇ ਦਿੰਦੀ ਤੇ ਜੇ ਰੋਟੀ ਦਾ ਕੰਮ ਹੁੰਦਾ ਤਾਂ ਰੋਟੀ ਵੀ ਮੈਨੂੰ ਉਹੀ ਫੜਾਉਂਦੀ ਸੀ। ਮੇਰੇ ਮਨ ਵਿੱਚ ਮਾਮੀ ਦੇ ਪ੍ਰਤੀ ਗਲਤ ਵਿਚਾਰ ਆਉਣੇ ਸ਼ੁਰੂ ਹੋ ਗਏ ਸੀ। ਮੈਂ ਸੋਚਣ ਲੱਗਾ, ਕਾਸ਼ ਕਿਤੇ ਮਾਮੀ ਮੇਰੇ ਨਾਲ ਹੀ ਸੈੱਟ ਹੋ ਜਾਵੇ ਤਾਂ ਮੈਂ ਤੇ ਮਾਮੀ ਤਾਂ ਖੂਬ ਨਜ਼ਾਰੇ ਲਵਾਂਗੇ, ਕਿਉਂਕਿ ਜਦੋਂ ਮਾਮੀ ਠੁਮਕ ਠੁਮਕ ਤੁਰਦੀ ਸੀ ਬੜੀ ਸੋਹਣੀ ਲੱਗਦੀ ਸੀ। ਉਸ ਨੂੰ ਵੇਖ ਕੇ ਤਾਂ ਮੇਰਾ ਦਿਲ ਉਸ 'ਤੇ ਆ ਗਿਆ ਸੀ। ਕੁੜੀਆਂ ਤਾਂ ਮੇਰੇ ਨਾਲ ਬਥੇਰੀਆਂ ਪੜ੍ਹਦੀਆਂ ਸੀ, ਪਰ ਮਾਮੀ ਵਰਗੀ ਸੋਹਣੀ ਕੁੜੀ ਮੈਂ ਅੱਜ ਤੱਕ ਨਹੀਂ ਵੇਖੀ ਸੀ। ਦਿਲ ਕਰਦਾ ਸੀ ਉਸ ਨਾਲ ਗੱਲਾਂ ਕਰਾਂ। ਇੱਕ ਦਿਨ ਮੈਂ ਖੇਤ ਕੰਮ ਕਰਨ ਗਿਆ ਤਾਂ ਮੇਰੀ ਨਾਨੀ ਮੇਰੀ ਮਾਮੀ ਨੂੰ ਕਹਿਣ ਲੱਗੀ, ਮੁੰਡਾ ਸਵੇਰ ਦਾ ਖੇਤੇ ਗਿਆ, ਭੁੱਖਾ ਹੋਊਗਾ, ਤੂੰ ਰੋਟੀ ਦੇ ਆ। ਮਾਮੀ ਕਹਿੰਦੀ, ਠੀਕ ਆ ਬੀਜੀ। ਮਾਮੀ ਮੇਰੀ ਰੋਟੀ ਦੇਣ ਲਈ ਖੇਤ ਗਈ। ਮੈਂ ਪਾਣੀ ਲਾਈ ਜਾਂਦਾ ਸੀ।
ਮਾਮੀ ਨੇ ਮੈਨੂੰ ਆਵਾਜ਼ ਦਿੱਤੀ ਤੇ ਬਾਹਰ ਦਰੱਖਤ ਥੱਲੇ ਮੰਜਾ ਡਾਹ ਲਿਆ। ਠੰਡੀ ਠੰਡੀ ਹਵਾ ਚੱਲ ਰਹੀ ਸੀ ਤੇ ਮੈਂ ਉੱਥੇ ਪਾਣੀ ਲਾਉਣ ਕਰਕੇ ਸਾਰੇ ਕੱਪੜੇ ਲਾਹੇ ਸੀ, ਬਸ ਇਕੱਲਾ ਚਾਦਰਾ ਹੀ ਬੰਨ੍ਹਿਆ ਹੋਇਆ ਸੀ। ਮੈਂ ਜਿੰਮ ਜਾਂਦਾ ਸੀ ਤੇ ਮੇਰੀ ਬਾਡੀ ਬਹੁਤ ਸੋਹਣੀ ਸੀ। ਦੂਰੋਂ ਆਉਂਦੇ ਹੀ ਜਦੋਂ ਮਾਮੀ ਨੂੰ ਮੈਂ ਵੇਖਿਆ ਤਾਂ ਮੈਂ ਕਿਹਾ, ਲੱਗਦਾ ਅੱਜ ਤਾਂ ਮਾਮੀ ਰੋਟੀ ਲੈ ਕੇ ਆਈ ਆ। ਅੱਜ ਮੈਂ ਇਸ ਨੂੰ ਆਪਣੇ ਦਿਲ ਦੀ ਗੱਲ ਕਹਿ ਹੀ ਦੇਣੀ ਆ ਤੇ ਬਹੁਤ ਵਧੀਆ ਮੌਕਾ ਤੇ ਮੈਂ ਹੱਥੋਂ ਨਹੀਂ ਗਵਾਉਣਾ। ਜਦੋਂ ਮੈਂ ਮੰਜੇ 'ਤੇ ਆ ਕੇ ਬੈਠਾ, ਮਾਮੀ ਕਹਿਣ ਲੱਗੀ, ਆਜਾ ਜੀਤ, ਰੋਟੀ ਖਾ ਲੈ। ਮਾਮੀ, ਮੈਂ ਹੁਣੇ ਹੱਥ ਧੋ ਕੇ ਆਉਣਾ। ਮੈਂ ਮਾਮੀ ਨਾਲ ਰੋਟੀ ਖੋਲ੍ਹ ਕੇ ਰੱਖ ਦਿੱਤੀ ਤੇ ਮੈਂ ਕਿਹਾ, ਮਾਮੀ ਤੁਸੀਂ ਵੀ ਖਾਓ ਮੇਰੇ ਨਾਲ। ਉਹ ਕਹਿੰਦੀ, ਨਹੀਂ ਨਹੀਂ, ਮੈਂ ਖਾ ਕੇ ਆਈ ਹਾਂ, ਤੂੰ ਖਾ ਲੈ। ਮੈਂ ਰੋਟੀ ਖਾਣ ਲੱਗ ਪਿਆ। ਥੋੜ੍ਹੀ ਦੇਰ ਬਾਅਦ ਰੋਟੀ ਖਾ ਕੇ ਮੈਂ ਉੱਥੇ ਬੈਠਾ, ਕਿਉਂਕਿ ਅੱਜ ਮੈਂ ਆਪਣੇ ਦਿਲ ਦੀ ਗੱਲ ਮਾਮੀ ਨੂੰ ਕਹਿਣਾ ਚਾਹੁੰਦਾ ਸੀ। ਮੈਂ ਕਿਹਾ, ਮਾਮੀ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ। ਤਾਂ ਮੇਰੀ ਮਾਮੀ ਕਹਿਣ ਲੱਗੀ, ਮੇਰੇ ਨਾਲ ਕਿਹੜੀ ਗੱਲ ਕਰਨੀ ਆ? ਮੈਂ ਉਹਨਾਂ ਨੂੰ ਕਿਹਾ ਕਿ ਤੁਹਾਨੂੰ ਮੈਂ ਬਹੁਤ ਪਸੰਦ ਕਰਦਾ। ਕਹਿਣ ਲੱਗੀ, ਤੈਨੂੰ ਸ਼ਰਮ ਨਹੀਂ ਆਉਂਦੀ ਇਹੋ ਜਿਹੀਆਂ ਗੱਲਾਂ ਕਰਦੇ? ਮੈਂ ਉਹਨਾਂ ਨੂੰ ਕਿਹਾ, ਮਾਮੀ ਤੂੰ ਕਿੰਨੀ ਸੋਹਣੀ ਐ, ਜਦੋਂ ਘਰੇ ਕੰਮ ਕਰਦੀ ਆ ਨਾ ਤਾਂ ਮੈਂ ਤੇਰੇ ਵੱਲ ਹੀ ਵੇਖਦਾ ਰਹਿੰਦਾ। ਮਾਮੀ ਕਹਿਣ ਲੱਗੀ ਕਿ ਮੈਂ ਤੇਰੇ ਮੂੰਹ 'ਤੇ ਥੱਪੜ ਲਾਉਣਾ। ਤੂੰ ਕਿੱਦਾਂ ਦੀਆਂ ਗੱਲਾਂ ਮੇਰੇ ਨਾਲ ਕਰਦਾ, ਤੈਨੂੰ ਸ਼ਰਮ ਨਹੀਂ ਆਉਂਦੀ? ਮੈਨੂੰ ਤਾਂ ਸ਼ਰਮ ਆਉਂਦੀ ਆ। ਮੈਂ ਉਹਨਾਂ ਨੂੰ ਕਿਹਾ, ਮਾਮੀ ਇੱਕ ਵਾਰੀ ਸੋਚ ਕੇ ਤਾਂ ਵੇਖ ਕਿ ਮਾਮਾ ਤਾਂ ਉੱਥੇ ਇਕੱਲਾ ਤੇਰਾ ਸਬਰ ਕਰਕੇ ਨਹੀਂ ਬੈਠਾ, ਉਹ ਤਾਂ ਆਪਣਾ ਮਨੋਰੰਜਨ ਵੀ ਕਰ ਲੈਂਦਾ ਹੋਣਾ ਤੇ ਤੂੰ ਸਾਰੀ ਉਮਰ ਇੱਦਾਂ ਹੀ ਬੈਠੀ ਰਹੇਂਗੀ ਉਸ ਦੀ ਯਾਦ ਵਿੱਚ। ਪਤਾ ਨਹੀਂ 4 ਸਾਲਾਂ ਨੂੰ ਆਊ ਜਾਂ 5 ਸਾਲਾਂ ਨੂੰ ਆਊ, ਉਦੋਂ ਨੂੰ ਤਾਂ ਤੇਰੀ ਅੱਧੀ ਜਵਾਨੀ ਲੰਘ ਜਾਣੀ ਆ। ਤੂੰ ਆਪਣੀ ਜ਼ਿੰਦਗੀ ਨਾਲ ਨਜ਼ਾਰੇ ਲਿਆ ਕਰ। ਇੰਨਾ ਕਹਿ ਕੇ ਮੈਂ ਮਾਮੀ ਦੇ ਗਲ ਨੂੰ ਬਾਹਾਂ ਪਾ ਲਈਆਂ ਸੀ। ਫਿਰ ਮਾਮੀ ਵੀ ਥੋੜ੍ਹੇ ਸਰੂਰ ਵਿੱਚ ਆ ਗਈ। ਉਸ ਤੋਂ ਬਾਅਦ ਕਹਿਣ ਲੱਗੀ, ਮੈਂ ਹੁਣ ਘਰ ਜਾਣਾ, ਬੇਬੇ ਉਡੀਕਦੀ ਹੋਣੀ ਆ, ਕੱਲ੍ਹ ਨੂੰ ਫੇਰ ਤੇਰੀ ਰੋਟੀ ਲੈ ਕੇ ਆਊਂਗੀ। ਇੰਨਾ ਕਹਿ ਕੇ ਉਹ ਘਰ ਵੱਲ ਤੁਰ ਪਈ ਸੀ। ਪਰ ਅੱਜ ਮੈਂ ਬਹੁਤ ਖੁਸ਼ ਸੀ। ਮਾਮੀ ਨੂੰ ਵੀ ਪੂਰਾ ਖੁਸ਼ ਕਰਕੇ ਤੋਰਿਆ ਸੀ। ਮਾਮੀ ਨੇ 2 ਮਹੀਨੇ ਵਿਚਾਰੀ ਨੇ ਬੜੇ ਤੜਫ ਤੜਫ ਕੇ ਕੱਢੇ ਹੋਣਗੇ। ਮਾਮੇ ਤੋਂ ਬਗੈਰ ਪਤਾ ਨਹੀਂ ਹੋਰ ਕਿੰਨਾ ਟਾਈਮ ਤੜਫਦੀ ਰਹਿੰਦੀ, ਕਿਉਂਕਿ ਇੱਕ ਵਾਰ ਜਦੋਂ ਵਿਆਹ ਹੋ ਜਾਂਦਾ ਤਾਂ ਫਿਰ ਇਕੱਲਿਆਂ ਰਹਿਣ ਨੂੰ ਦਿਲ ਨਹੀਂ ਕਰਦਾ। ਮੈਂ ਮਾਮੀ ਵੱਲ ਵੇਖ ਕੇ ਇਸ ਚੀਜ਼ ਦਾ ਅੰਦਾਜ਼ਾ ਲਾ ਲਿਆ ਸੀ ਕਿ ਮਾਮੀ ਨੂੰ ਵੀ ਆਪਣੇ ਪਿਆਰ ਦੀ ਭੁੱਖ ਸੀ ਅਤੇ ਉਹ ਵੀ ਆਪਣੀਆਂ ਲੋੜਾਂ ਨੂੰ ਕੰਟਰੋਲ ਕਰ ਰਹੀ ਸੀ। ਮੈਂ ਕਈ ਵਾਰੀ ਵੇਖਿਆ ਸੀ ਮਾਮੇ ਦੀ ਫੋਟੋ ਨੂੰ ਚੁੱਕ ਚੁੱਕ ਕੇ ਆਪਣੇ ਸੀਨੇ ਨਾਲ ਲਾਉਂਦੀ ਹੁੰਦੀ ਸੀ ਅਤੇ ਕਦੇ ਆਪਣੇ ਗਲ ਨਾਲ ਲਾਉਂਦੀ ਤੇ ਕਦੇ ਚੁੰਮਦੀ ਸੀ। ਅਤੇ ਉਸ ਤੋਂ ਬਾਅਦ ਮੈਂ ਚੋਰੀ ਚੋਰੀ ਮਾਮੀ ਨੂੰ ਦੇਖਦਾ ਰਹਿੰਦਾ ਸੀ। ਮੈਂ ਮਾਮੀ ਦੇ ਅੰਦਰਲੀ ਤੜਫ ਨੂੰ ਸਮਝ ਜਾਂਦਾ ਸੀ। ਸ਼ਾਮ ਨੂੰ ਜਦੋਂ ਮੈਂ ਘਰ ਗਿਆ ਤਾਂ ਮਾਮੀ ਅੱਜ ਬਹੁਤ ਖੁਸ਼ ਨਜ਼ਰ ਆ ਰਹੀ ਸੀ। ਮਾਮੀ ਨੇ ਨਹਾ ਧੋ ਕੇ ਬੜਾ ਸੋਹਣਾ ਸੂਟ ਪਾਇਆ ਸੀ। ਅੱਜ ਤਾਂ ਥੋੜ੍ਹਾ ਬਹੁਤ ਮੇਕਅਪ ਵੀ ਕੀਤਾ ਸੀ। ਲੱਗਦਾ ਸੀ ਜਿੱਦਾਂ ਮੇਰੇ ਲਈ ਤਿਆਰ ਹੋ ਕੇ ਬੈਠੀ ਹੋਵੇ। ਮਾਮੀ ਨੇ ਮੈਨੂੰ ਆਪਣੇ ਗੋਰੇ ਗੋਰੇ ਹੱਥਾਂ ਨਾਲ ਰੋਟੀ ਫੜਾਈ। ਮੈਂ ਰੋਟੀ ਖਾ ਕੇ ਆਪਣੇ ਕਮਰੇ ਵਿੱਚ ਚਲਾ ਗਿਆ। ਨਾਨੀ ਨੂੰ ਮੈਂ ਕਿਹਾ ਕਿ ਮੈਨੂੰ ਨੀਂਦ ਆਉਂਦੀ ਆ ਤੇ ਮਾਮੀ ਨੂੰ ਮੈਂ ਜਾਂਦਾ ਜਾਂਦਾ ਕਹਿ ਗਿਆ ਕਿ ਮਾਮੀ, ਮੇਰਾ ਦੁੱਧ ਮੇਰੇ ਕਮਰੇ 'ਚ ਹੀ ਫੜਾ ਆਇਓ। ਮਾਮੀ ਕਹਿੰਦੀ, ਠੀਕ ਆ। 20 ਕੁ ਮਿੰਟਾਂ ਬਾਅਦ ਮਾਮੀ ਮੈਨੂੰ ਦੁੱਧ ਫੜਾਉਣ ਆਈ। ਮੈਂ ਮਾਮੀ ਦੀ ਬਾਂਹ ਫੜ ਲਈ ਤੇ ਮੈਂ ਕਿਹਾ, ਮਾਮੀ ਦਿਲ ਕਰਦਾ ਤੁਹਾਨੂੰ ਆਪਣੇ ਨਾਲ ਹੀ ਪਾ ਲਾਂ। ਮਾਮੀ ਕਹਿਣ ਲੱਗੀ, ਇੱਕ ਵਾਰੀ ਬੇਬੇ ਨੂੰ ਸੌ ਜਾਣ ਦੇ, ਮੈਂ ਫੇਰ ਆਉਂਦੀ ਹਾਂ।
ਤੇ ਆਪਣੇ ਕਮਰੇ ਦੀ ਕੁੰਡੀ ਨਾ ਲਾਈਂ, ਦਰਵਾਜ਼ਾ ਅੱਜ ਖੁੱਲ੍ਹਾ ਹੀ ਰੱਖੀਂ। ਤਾਂ ਮੈਂ ਦਰਵਾਜ਼ਾ ਖੁੱਲ੍ਹਾ ਹੀ ਰੱਖਿਆ। ਤਕਰੀਬਨ ਰਾਤ ਦੇ 11 ਕੁ ਵਜੇ ਮਾਮੀ ਮੇਰੇ ਕੋਲ ਆਈ ਤੇ ਮੇਰੇ ਨਾਲ ਗੱਲਾਂ ਕਰਨ ਲੱਗੀ। ਇੱਕ ਘੰਟਾ ਅਸੀਂ ਬਹੁਤ ਨਜ਼ਾਰੇ ਲਿੱਤੇ। ਫਿਰ ਮਾਮੀ ਨਾਨੀ ਦੇ ਕਮਰੇ ਵਿੱਚ ਚਲੀ ਗਈ। ਨਾਨੀ ਨੂੰ ਕਿਸੇ ਗੱਲ ਦੀ ਭਿਣਕ ਤੱਕ ਨਾ ਲੱਗੀ। ਅਗਲੇ ਦਿਨ ਮਾਮੀ ਖੇਤ ਵਿੱਚ ਰੋਟੀ ਲੈ ਕੇ ਆਈ। ਅਸੀਂ ਉੱਥੇ ਫੇਰ ਬਹੁਤ ਮੌਜ ਮਸਤੀ ਕੀਤੀ। ਮਾਮੀ ਕਹਿੰਦੀ, ਮੈਂ ਇੱਕ ਗੱਲ ਨੋਟ ਕੀਤੀ ਆ, ਜੋ ਸਵਾਦ ਇੱਥੇ ਖੇਤ ਵਿੱਚ ਆਉਂਦਾ ਉਹ ਘਰੇ ਵਿੱਚ ਨਹੀਂ ਆਉਂਦਾ। ਮੈਂ ਉਹਨਾਂ ਨੂੰ ਕਿਹਾ, ਸੱਚੀ ਮਾਮੀ? ਕਹਿੰਦੀ, ਹਾਂ ਵੇ, ਹੁਣ ਮੈਨੂੰ ਮਾਮੀ ਕਹਿਣਾ ਵੀ ਛੱਡ ਦੇ। ਮੈਂ ਉਹਨਾਂ ਨੂੰ ਕਿਹਾ, ਨਹੀਂ, ਰਿਸ਼ਤਾ ਤਾਂ ਮੈਂ ਉੱਪਰੋਂ ਉਹੀ ਰੱਖਣਾ। ਸਾਡਾ ਰਿਸ਼ਤਾ ਸਾਡੀਆਂ ਦੋਨਾਂ ਦੀਆਂ ਨਜ਼ਰਾਂ ਦੇ ਵਿੱਚ ਬਦਲਿਆ ਹੈ, ਸਮਾਜ ਦੀਆਂ ਨਜ਼ਰਾਂ ਵਿੱਚ ਨਹੀਂ। ਬਸ ਫੇਰ ਕੀ, ਸਾਡਾ ਹੁਣ ਰੋਜ਼ ਦਾ ਇਹੀ ਕੰਮ ਬਣ ਗਿਆ ਸੀ। ਆਨੇ ਬਹਾਨੇ ਸਵੇਰੇ ਖੇਤ ਚਲਾ ਜਾਂਦਾ ਤੇ ਮਾਮੀ ਰੋਟੀ ਲੈ ਕੇ ਖੇਤ ਪਹੁੰਚ ਜਾਂਦੀ। ਖੇਤ ਵਾਲੇ ਕੋਠੇ ਵਿੱਚ ਖੂਬ ਨਜ਼ਾਰੇ ਲੈਂਦੇ। ਰਾਤ ਨੂੰ ਫੇਰ ਨਾਨੀ ਤੋਂ ਚੋਰੀ ਅਸੀਂ ਸਭ ਕੁਝ ਕਰਦੇ। ਸਾਨੂੰ ਇੱਕ ਦੂਜੇ ਨਾਲ ਇਹ ਕੁਝ ਕੀਤੇ ਬਿਨਾਂ ਨੀਂਦ ਹੀ ਨਹੀਂ ਸੀ ਆਉਂਦੀ। ਮੈਨੂੰ ਉਸ ਦਾ ਚਸਕਾ ਜੋ ਪੈ ਗਿਆ ਸੀ ਤੇ ਮਾਮੀ ਨੂੰ ਮੇਰੇ। ਜਦੋਂ ਮੈਂ ਕੰਮ ਲਈ ਘਰੋਂ ਬਾਹਰ ਜਾਂਦਾ ਤਾਂ ਮਾਮੀ ਮੈਨੂੰ ਉਸੇ ਵੇਲੇ ਫੋਨ ਕਰ ਦਿੰਦੀ, ਕਿੰਨਾ ਕੁ ਟਾਈਮ ਲੱਗੂਗਾ, ਜਲਦੀ ਘਰੇ ਆ ਜਾ, ਮੈਨੂੰ ਤੇਰੇ ਬਿਨਾਂ ਘਰ ਵੱਢ-ਵੱਢ ਖਾਣ ਨੂੰ ਆਉਂਦਾ। ਜਦੋਂ ਵੀ ਮੈਂ ਬਾਹਰ ਕੰਮ ਲਈ ਆਉਂਦਾ ਤਾਂ ਮਾਮੀ ਮੈਨੂੰ ਨਾਨੀ ਤੋਂ ਅੱਖ ਬਚਾ ਕੇ ਗਲਵੱਕੜੀ ਪਾ ਲੈਂਦੀ ਤੇ ਕਹਿ ਦਿੰਦੀ ਸੀ। ਇੱਕ ਦਿਨ ਜਦੋਂ ਮਾਮੀ ਖੇਤ ਮੇਰੇ ਲਈ ਰੋਟੀ ਲੈ ਕੇ ਆਈ ਤਾਂ ਸਾਡੇ ਗੁਆਂਢ ਦੇ ਮੁੰਡੇ ਨੇ ਉਸ ਨੂੰ ਮੇਰੇ ਕੋਲ ਬੈਠੀ ਨੂੰ ਵੇਖ ਲਿਆ ਤੇ ਅੰਦਰ ਮੈਂ ਤੇ ਮਾਮੀ ਮੋਟਰ ਵਾਲੇ ਕੋਠੇ ਵਿੱਚ ਆਪਣੀ ਹੀ ਮਸਤੀ ਵਿੱਚ ਸੀ। ਸਾਨੂੰ ਉਸ ਦੇ ਆਉਣ ਦੀ ਭਿਣਕ ਹੀ ਨਾ ਲੱਗੀ। ਅਸੀਂ ਤਾਂ ਦੋਨੋਂ ਆਪਣੀ ਮਸਤੀ ਵਿੱਚ ਸੀ, ਕਿਉਂਕਿ ਅਸੀਂ ਬੇਫਿਕਰ ਹੋ ਕੇ ਲੱਗੇ ਸੀ ਤੇ ਅਸੀਂ ਕਮਰੇ ਦੀ ਕੁੰਡੀ ਵੀ ਨਹੀਂ ਲਾਈ ਸੀ ਕਿ ਇੱਥੇ ਕਿਹੜਾ ਕਿਸੇ ਨੇ ਆਉਣਾ। ਅਤੇ ਉਸ ਤੋਂ ਬਾਅਦ ਮਾਮੀ ਵੀ ਆਪਣੀ ਮਸਤੀ ਵਿੱਚ ਮਸਤ ਸੀ, ਕਹਿ ਦਿੰਦੀ ਸੀ, ਸਾਨੂੰ ਪਤਾ ਹੀ ਨਹੀਂ ਲੱਗਿਆ ਉਹ ਮੁੰਡਾ ਕਦੋਂ ਸਾਡੇ ਪਿੱਛੋਂ ਵੇਖ ਕੇ ਮੁੜ ਗਿਆ। ਤੇ ਉਸ ਤੋਂ ਬਾਅਦ ਉਸਨੇ ਸਾਡੇ 'ਤੇ ਅੱਖ ਰੱਖਣੀ ਸ਼ੁਰੂ ਕਰ ਦਿੱਤੀ। ਜਦੋਂ ਵੀ ਮਾਮੀ ਖੇਤ ਆਉਂਦੀ, ਉਹ ਪੂਰੀ ਨਿਗਰਾਨੀ ਰੱਖਦਾ ਸੀ। ਇੱਕ ਦਿਨ ਉਸਨੇ ਚੋਰੀ-ਚੋਰੀ ਸਾਡੀ ਵੀਡੀਓ ਬਣਾ ਲਈ ਤੇ ਮੇਰੇ ਮਾਮੇ ਨੂੰ ਭੇਜ ਦਿੱਤੀ ਤੇ ਨਾਲੇ ਮੇਰੀ ਮਾਂ ਨਾਨੀ ਨੂੰ ਵੀ ਵਿਖਾਈ। ਨਾਨੀ ਨੇ ਸਾਨੂੰ ਦੋਨਾਂ ਨੂੰ ਕੋਲ ਬਿਠਾਇਆ ਤੇ ਸਮਝਾਉਣ ਲੱਗੀ ਕਿ ਤੁਸੀਂ ਜੋ ਕਰਦੇ ਹੋ ਛੱਡ ਦਿਓ। ਮੈਨੂੰ ਕਹਿਣ ਲੱਗੀ ਕਿ ਜੇ ਤੇਰੇ ਮਾਮੇ ਨੂੰ ਪਤਾ ਲੱਗ ਗਿਆ ਤਾਂ ਇਸ ਦਾ ਅੰਜਾਮ ਮਾੜਾ ਹੋਣਾ। ਪਰ ਸਾਨੂੰ ਨਹੀਂ ਪਤਾ ਸੀ ਕਿ ਇਹ ਗੱਲ ਮਾਮੇ ਤੱਕ ਵੀ ਪਹੁੰਚ ਗਈ ਸੀ। ਅਸੀਂ ਨਾਨੀ ਦੇ ਸਮਝਾਉਣ 'ਤੇ ਵੀ ਨਾ ਰੁਕੇ। ਨਾਨੀ ਨਹੀਂ ਚਾਹੁੰਦੀ ਸੀ ਕਿ ਮੇਰੀ ਮਾਂ ਨੂੰ ਕਿਸੇ ਗੱਲ ਦਾ ਪਤਾ ਲੱਗੇ। ਉਹ ਮੈਨੂੰ ਕਹਿਣ ਲੱਗੀ, ਤੂੰ ਚੁੱਪ ਕਰਕੇ ਹੁਣ ਆਪਣੇ ਪਿੰਡ ਚਲਾ ਜਾ। ਪਰ ਜੋ ਸਾਨੂੰ ਚਸਕਾ ਪਿਆ ਸੀ, ਉਹ ਸਾਨੂੰ ਇੱਕ ਦੂਜੇ ਤੋਂ ਵੱਖ ਨਹੀਂ ਹੋਣ ਦਿੰਦਾ ਸੀ। ਮੈਂ ਹਜੇ ਨਾਨਕੇ ਪਿੰਡ ਹੀ ਰਹਿ ਰਿਹਾ ਸੀ ਕਿ ਅਚਾਨਕ ਇੱਕ ਦਿਨ ਸਾਨੂੰ ਬਿਨਾਂ ਦੱਸੇ ਮਾਮਾ ਘਰ ਆ ਗਿਆ ਤੇ ਮਾਮੀ ਨੇ ਆ ਕੇ ਕੋਈ ਸੁੱਖ ਸਾਂਦ ਨਾ ਪੁੱਛੀ। ਮੈਨੂੰ ਤੇ ਮਾਮੀ ਨੂੰ ਬੜਾ ਕੁੱਟਿਆ। ਮੇਰੀ ਨਾਨੀ ਅੱਗੇ ਹੋ ਕੇ ਸਾਨੂੰ ਛੁਡਾਉਣ ਲੱਗੀ ਤੇ ਕਹਿਣ ਲੱਗੀ, ਪੁੱਤ ਗੱਲ ਤਾਂ ਦੱਸ ਕੀ ਹੋਈ? ਮਾਮੇ ਨੇ ਸਾਡੀ ਵੀਡੀਓ ਨਾਨੀ ਨੂੰ ਵਿਖਾ ਦਿੱਤੀ। ਨਾਨੀ ਤਾਂ ਪਹਿਲਾਂ ਹੀ ਗੱਲ ਜਾਣਦੀ ਸੀ, ਪਰ ਮਾਮੇ ਦੇ ਮੂੰਹ 'ਤੇ ਸੱਚੀ ਹੁਣ ਮਰੀ ਕਹਿਣ ਲੱਗੀ, ਹਾਏ ਰੱਬਾ, ਇਹ ਦੋਨੋਂ ਆਹ ਕੁਝ ਕਰਦੇ ਰਹੇ, ਮੈਨੂੰ ਤਾਂ ਪਤਾ ਹੀ ਨਾ ਲੱਗਾ। ਮਾਮੇ ਨੇ ਮੇਰੀ ਮੰਮੀ ਨੂੰ ਵੀ ਫੋਨ ਕਰ ਦਿੱਤਾ। ਮੇਰੀ ਮਾਂ ਮੇਰੇ ਪਿਓ ਨਾਲ ਉੱਥੇ ਆ ਗਈ ਸੀ ਅਤੇ ਉਸ ਤੋਂ ਬਾਅਦ ਮੇਰੇ ਮਾਮੇ ਨੇ ਸਾਰੀ ਕਰਤੂਤ ਦੱਸੀ। ਮੇਰੇ ਮਾਂ ਪਿਓ ਨੇ ਵੀ ਮੈਨੂੰ ਦੱਸ ਦਿੱਤਾ ਸੀ। ਉਸ ਦਿਨ ਮੇਰੇ ਪਿਓ ਨੇ ਮੈਨੂੰ ਬਹੁਤ ਕੁੱਟਿਆ ਸੀ। ਉਹਨਾਂ ਨੇ ਕਿਹਾ ਸੀ, ਜੇ ਤੂੰ ਸੁਆਹ ਖਾਣੀ ਸੀ ਤਾਂ ਹੋਰ ਬਥੇਰੀਆਂ ਸੀ, ਘੱਟੋ ਘੱਟ ਰਿਸ਼ਤਾ ਤਾਂ ਨਾ ਖਰਾਬ ਕਰਦਾ। ਫਿਰ ਮੇਰੇ ਮਾਂ ਪਿਓ ਮੈਨੂੰ ਪਿੰਡ ਲੈ ਗਏ ਤੇ ਮੇਰਾ ਵਿਆਹ ਕਰ ਦਿੱਤਾ। ਮੇਰੇ ਵਿਆਹ ਵਿੱਚ ਇਕੱਲੀ ਨਾਨੀ ਹੀ ਆਈ ਸੀ, ਕਿਉਂਕਿ ਮਾਮੇ ਨਾਲ ਮੇਰਾ ਰਿਸ਼ਤਾ ਟੁੱਟ ਗਿਆ ਸੀ। ਕਹਿਣ ਲੱਗਾ, ਭੈਣੇ, ਜੇ ਤੇਰਾ ਦਿਲ ਕਰਿਆ ਕਰੇ ਤੂੰ ਮਿਲ ਜਾਇਆ ਕਰ, ਪਰ ਨਾ ਤਾਂ ਮੈਂ ਤੁਹਾਡੇ ਪਿੰਡ ਆਉਣਾ ਤੇ ਨਾ ਮੈਂ ਉਸ ਕਲਮੂਹੇ ਨੂੰ ਇੱਥੇ ਵੜਨ ਦੇਣਾ। ਮੇਰੀ ਮਾਂ ਬਸ ਰੋਈ ਜਾਂਦੀ ਸੀ, ਕੁਝ ਬੋਲ ਨਹੀਂ ਰਹੀ ਸੀ। ਮੈਂ ਪਿੰਡ ਚਲਾ ਗਿਆ ਤਾਂ ਮੇਰੇ ਮਾਂ ਤੇ ਪਿਓ ਸਵੇਰੇ ਸ਼ਾਮ ਮੇਰੇ ਨਾਲ ਬੜਾ ਕਲੇਸ਼ ਰਹਿੰਦੇ ਕਿ ਤੂੰ ਬਹੁਤ ਜ਼ਿਆਦਾ ਗਲਤ ਕੀਤਾ। ਹੁਣ ਤਾਂ ਮੈਨੂੰ ਵੀ ਆਪਣੇ ਕੀਤੇ 'ਤੇ ਪਛਤਾਵਾ ਹੋ ਰਿਹਾ ਸੀ। ਫਿਰ ਮੇਰੇ ਮਾਂ ਤੇ ਪਿਓ ਨੇ ਮੇਰੇ ਲਈ ਕੁੜੀ ਪਸੰਦ ਕੀਤੀ ਤੇ ਵਿਆਹ ਰੱਖ ਦਿੱਤਾ। ਮੇਰੇ ਵਿਆਹ ਵਾਲੇ ਦਿਨ ਇਕੱਲੀ ਨਾਨੀ ਆਈ, ਮਾਮਾ ਮਾਮੀ ਨਹੀਂ ਆਏ ਸੀ ਤੇ ਉਹਨਾਂ ਨੇ ਸ਼ਰੀਕੇ ਵਾਲਿਆਂ ਨੂੰ ਕਹਿ ਦਿੱਤਾ ਸੀ ਕਿ ਮੇਰੇ ਭਾਬੀ ਤਾਂ ਮੇਰੇ ਨਾਲ ਮੇਰੇ ਭਰਾ ਦੇ ਨਾਲ ਦੁਬਈ ਚਲੀ ਗਈ ਤੇ ਮੇਰੀ ਮਾਂ ਇਕੱਲੀ ਹੀ ਇੱਥੇ ਆ, ਇਸ ਕਰਕੇ ਇਕੱਲੀ ਆਈ ਹੈ। ਮੇਰਾ ਵਿਆਹ ਹੋ ਗਿਆ ਸੀ ਤੇ ਮੇਰੇ ਮਾਂ ਪਿਓ ਨੇ ਮੇਰੇ ਵਿਆਹ ਬੜੀ ਧੂਮ-ਧਾਮ ਨਾਲ ਕੀਤਾ, ਪਰ ਮੇਰਾ ਆਪਣੇ ਘਰ ਵਾਲੇ ਨਾਲ ਸੁਹਾਗ ਰਾਤ ਮਨਾਉਣ ਨੂੰ ਬਿਲਕੁਲ ਦਿਲ ਨਹੀਂ ਕਰਦਾ ਸੀ। ਫਿਰ ਮੈਂ ਸੋਚਿਆ ਕਿ ਉਸ ਦਾ ਕੀ ਕਸੂਰ ਹੈ, ਪਰ ਹੌਲੀ-ਹੌਲੀ ਮੈਨੂੰ ਆਪਣੀ ਘਰਵਾਲੀ ਨਾਲ ਪਿਆਰ ਹੋ ਗਿਆ ਸੀ। ਮੇਰੀ ਘਰਵਾਲੀ ਮੈਨੂੰ ਬਹੁਤ ਵਾਰ ਕਹਿ ਰਹੀ ਸੀ ਕਿ ਆਪਾਂ ਨਾਨਕੇ ਪਿੰਡ ਚੱਲੀਏ। ਮੈਂ ਉਸ ਨੂੰ ਕਿਹਾ ਕਿ ਨਾਨਕੇ ਪਿੰਡ ਕੌਣ ਆ, ਇਕੱਲੀ ਨਾਨੀ ਤਾਂ ਰਹਿੰਦੀ ਆ, ਉਹ ਆਪਾਂ ਨੂੰ ਇੱਥੇ ਥੋੜ੍ਹੇ ਦਿਨਾਂ ਬਾਅਦ ਹੀ ਮਿਲ ਜਾਂਦੀ ਆ। ਪਰ ਮੇਰੀ ਘਰਵਾਲੀ ਨੇ ਜਿੱਦ ਫੜ ਲਈ ਸੀ ਕਿ ਮੈਂ ਨਾਨਕੇ ਪਿੰਡ ਜਾਣਾ ਹੀ ਆ। ਬਹੁਤ ਵਾਰ ਉਸ ਨੂੰ ਮੈਂ ਟਾਲ ਮਟੋਲ ਕੀਤੀ, ਪਰ ਇੱਕ ਦਿਨ ਮੇਰੀ ਨਾਨੀ ਆਈ ਤੇ ਉਹ ਨਾਨੀ ਦੇ ਨਾਲ ਤਿਆਰ ਹੋ ਗਈ ਸੀ ਤੇ ਨਾਲੇ ਨਾਨੀ ਨੇ ਉਸ ਨੂੰ ਕੁਝ ਵੀ ਨਾ ਕਿਹਾ, ਜੋ 4 ਦਿਨ ਸਾਡੇ ਕੋਲ ਰਹਿ ਕੇ। ਹੁਣ ਮੇਰੀ ਨਾਨੀ ਕੀ ਕਹਿੰਦੀ, ਉਹ ਤਾਂ ਆਪ ਡਰਦੀ ਮਾਰੀ ਚੁੱਪ ਹੀ ਰਹੀ। ਹੁਣ ਨਾਨੀ ਚੁੱਪ ਸੀ ਤੇ ਉਸ ਨੂੰ ਨਾਲ ਲੈ ਗਈ। ਜਦੋਂ ਨਾਨਕੇ ਪਿੰਡ ਪਹੁੰਚੀ ਤਾਂ ਉੱਥੇ ਅੱਗੇ ਮਾਮਾ ਤੇ ਮਾਮੀ ਸੀ। ਨਾਨੀ ਕੋਲ ਵੀ ਕੋਈ ਬਹਾਨਾ ਨਹੀਂ ਸੀ। ਮੇਰੀ ਘਰਵਾਲੀ ਨੇ ਫੋਨ ਕਰਕੇ ਮੈਨੂੰ ਉੱਥੇ ਹੀ ਬੁਲਾ ਲਿਆ ਕਿ ਦੱਸੋ ਮਾਮਲਾ ਕੀ ਆ, ਤੁਸੀਂ ਤਾਂ ਕਹਿੰਦੇ ਸੀ ਨਾਨੀ ਇਕੱਲੀ ਰਹਿੰਦੀ ਆ ਤੇ ਇੱਥੇ ਤਾਂ ਮਾਮਾ ਮਾਮੀ ਵੀ ਨੇ ਤੇ ਕਹਿੰਦੇ ਨੇ ਤੂੰ ਆਪਣੇ ਵਿਆਹ 'ਤੇ ਕਿਉਂ ਨਹੀਂ ਆਈ। ਜਦੋਂ ਮੈਂ ਆਪਣੇ ਨਾਨਕੇ ਘਰ ਪਹੁੰਚਿਆ ਤਾਂ ਮੇਰੇ ਮਾਮੇ ਦਾ ਖੂਨ ਖੌਲ ਉੱਠਿਆ ਸੀ। ਮਾਮੇ ਨੇ ਸਾਰੀ ਸੱਚਾਈ ਮੇਰੀ ਘਰਵਾਲੀ ਨੂੰ ਦੱਸ ਦਿੱਤੀ। ਮੇਰੀ ਘਰਵਾਲੀ ਕਹਿਣ ਲੱਗੀ, ਤੂੰ ਮੇਰੇ ਨਾਲ ਧੋਖਾ ਕੀਤਾ, ਮੈਂ ਤੇਰੇ ਨਾਲ ਇੱਕ ਮਿੰਟ ਵੀ ਨਹੀਂ ਰਹਿ ਸਕਦੀ। ਉਸ ਨੇ ਆਪਣੇ ਪੇਕੇ ਘਰ ਫੋਨ ਕਰ ਦਿੱਤਾ। ਉਸ ਦੇ ਮਾਂ ਪਿਓ ਉਸ ਨੂੰ ਲੈਣ ਆ ਗਏ। ਉਸ ਨੇ ਸਾਰੀ ਸੱਚਾਈ ਉਹਨਾਂ ਨੂੰ ਦੱਸ ਦਿੱਤੀ। ਮੇਰੀ ਆਪਣੇ ਸਹੁਰਿਆਂ ਵਿੱਚ ਕੋਈ ਇੱਜ਼ਤ ਨਹੀਂ ਰਹਿ ਗਈ ਸੀ। ਉਹ ਆਪਣੀ ਕੁੜੀ ਨੂੰ ਨਾਲ ਹੀ ਲੈ ਗਏ ਤੇ ਉਹਨਾਂ ਨੇ ਮੇਰੇ 'ਤੇ ਕੇਸ ਕਰ ਦਿੱਤਾ। 2 ਸਾਲ ਸਾਡਾ ਕੇਸ ਚੱਲਿਆ ਤੇ ਮੈਂ ਆਪਣਾ ਘਰ ਉਸ ਨਾਲ ਵਸਾਉਣਾ ਚਾਹੁੰਦਾ ਸੀ, ਪਰ ਉਸ ਨੇ ਮੈਨੂੰ ਤਲਾਕ ਦੇ ਕੇ ਹੀ ਸਾਹ ਲਿਆ। ਮੈਂ ਹੁਣ ਇਕੱਲਾ ਹੀ ਰਹਿ ਗਿਆ ਹਾਂ ਤੇ ਮੇਰੀ ਘਰਵਾਲੀ ਬੜੀ ਹੀ ਵਧੀਆ ਸੁਭਾਅ ਦੀ ਕੁੜੀ ਸੀ, ਜਿਸ ਨੂੰ ਮੈਂ ਆਪਣੀ ਗਲਤੀ ਕਰਕੇ ਗਵਾ ਲਿਆ ਤੇ ਮੇਰਾ ਨਾਨਕਿਆਂ ਨਾਲ ਵੀ ਬੜਾ ਮੋਹ ਸੀ। ਮੈਂ ਆਪਣੇ ਨਾਨਕੇ ਵੀ ਗਵਾ ਲਏ। ਜਿਹੜਾ ਮਾਮਾ ਮੇਰੇ ਉੱਤੇ ਜਾਨ ਵਾਰਦਾ ਸੀ, ਅੱਜ ਉਹੀ ਮਾਮਾ ਮੈਨੂੰ ਵੇਖਣਾ ਨਹੀਂ ਚਾਹੁੰਦਾ ਸੀ ਤੇ ਮੈਂ ਤੇ ਮਾਮੀ ਨੇ ਆਪਣੇ ਕਰਕੇ ਕਿੰਨੇ ਰਿਸ਼ਤੇ ਗਵਾਏ ਤੇ ਦੋਨਾਂ ਦੇ ਘਰ ਆਪੋ ਆਪ ਖਰਾਬ ਕਰ ਲਏ, ਕਿਉਂਕਿ ਮਾਮਾ ਹੁਣ ਮਾਮੀ ਨੂੰ ਪੈਰ ਦੀ ਜੁੱਤੀ ਬਣਾ ਕੇ ਰੱਖਦਾ ਸੀ।
ਤੇ ਆਨੇ ਬਹਾਨੇ ਉਸ ਨੂੰ ਕੁੱਟਦਾ ਮਾਰਦਾ ਰਹਿੰਦਾ ਸੀ। ਅੱਜ ਮੈਨੂੰ ਆਪਣੀ ਗਲਤੀ ਤੇ ਬਹੁਤ ਵੱਡਾ ਪਛਤਾਵਾ ਹੋ ਰਿਹਾ। ਮੈਂ ਤਾਂ ਸਾਰੇ ਗੱਭਰੂ ਜਵਾਨ ਮੁੰਡਿਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਕਦੇ ਜਵਾਨੀ ਦੇ ਨਸ਼ੇ ਵਿੱਚ ਅਜਿਹਾ ਕਦਮ ਨਾ ਚੁੱਕੋ ਜੋ ਤੁਹਾਡੀ ਸਾਰੀ ਜ਼ਿੰਦਗੀ ਨੂੰ ਖਰਾਬ ਕਰ ਦੇਵੇ। ਹੁਣ ਮੈਂ ਨਾ ਘਰ ਦਾ ਰਿਹਾ ਤੇ ਨਾ ਘਾਟ ਦਾ। ਕਦੇ-ਕਦੇ ਦਿਲ ਕਰਦਾ ਕਿ ਜ਼ਿੰਦਗੀ ਨੂੰ ਤਿਆਗ ਦੇਵਾਂ, ਪਰ ਫੇਰ ਆਪਣੀ ਭੋਲੀ ਮਾਂ ਵੱਲ ਵੇਖ ਕੇ ਜਿਉਂਦਾ। ਮਰਿਆ ਵੀ ਨਹੀਂ ਜਾਂਦਾ। ਸੋਚਿਆ ਕਿ ਮੈਂ ਆਪਣੀ ਮਾਂ ਨੂੰ ਇੰਨਾ ਵੱਡਾ ਦੁੱਖ ਨਹੀਂ ਦੇ ਸਕਦਾ। ਹੁਣ ਬਸ ਜ਼ਿੰਦਗੀ ਕੱਟ ਰਿਹਾ। ਜ਼ਿੰਦਗੀ ਜਿਉਣ ਦਾ ਹੱਕ ਤਾਂ ਮੈਂ ਆਪਣੇ ਹੱਥੀਂ ਖੋਹ ਲਿਆ ਸੀ। ਹਾਂਜੀ ਦੋਸਤੋ, ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਚੰਗੀ ਲੱਗੀ ਹੋਊਗੀ। ਅੱਜ ਦੀ ਕਹਾਣੀ ਤੋਂ ਸਾਨੂੰ ਜੋ ਸੀਖ ਮਿਲੀ ਹੈ, ਉਸ ਨੂੰ ਧਿਆਨ ਨਾਲ ਸੋਚੋ, ਸਮਝੋ ਤੇ ਉਸ ਤੇ ਅਮਲ ਕਰੋ। ਜੇ ਕਹਾਣੀ ਚੰਗੀ ਲੱਗੀ ਤੇ ਵੱਧ ਤੋਂ ਵੱਧ ਲਾਈਕ, ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਆਪਾਂ ਫੇਰ ਮਿਲਾਂਗੇ ਇੱਕ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ ਹਮੇਸ਼ਾ ਆਪਣੇ ਰਿਸ਼ਤਿਆਂ ਦੀ ਕਦਰ।